ਇੱਕ ਭਿਖਾਰੀ ਮੰਗਣ ਵਾਸਤੇ ਆਇਆ ਨਾ, ਸਵੇਰ ਦਾ ਵਕਤ ਸੀ, ਬਾਬਾ ਸ੍ਰੀ ਚੰਦ ਜੀ ਮਹਾਰਾਜ ਵਿਹੜੇ ਦੇ ਵਿੱਚ, ਨਿੱਕੀ ਜੀ ਉਮਰ ਬਾਬਾ ਜੀ ਦੀ। ਦੇਖਿਆ ਘਰਦਿਆਂ ਦਾ ਧਿਆਨ ਨਹੀਂ, ਮਾਤਾ ਜੀ ਦਾ ਧਿਆਨ ਨਹੀਂ ਗਿਆ, ਬੇਬੇ ਜੀ ਦਾ ਧਿਆਨ ਨਹੀਂ ਗਿਆ, ਬੇਬੇ ਨਾਨਕੀ ਜੀ। ਬਾਬਾ ਸ੍ਰੀ ਚੰਦ ਜੀ ਰੋਜ਼ ਦੇਖਦੇ ਸੀ ਵੀ ਜਿਹੜਾ ਵੀ ਭਿਖਾਰੀ ਮੰਗਤਾ ਆਉਂਦਾ, ਬੇਬੇ ਜੀ ਛੰਨਾ ਭਰ ਕੇ ਆਓ ਭੜੋਲੇ ਦੇ ਵਿੱਚੋਂ ਛੋਲੇ ਪਾ ਦਿੰਦੇ ਨੇ। ਬਾਬਾ ਜੀ ਨੇ ਉਸੇ ਤਰ੍ਹਾਂ ਕੀਤਾ, ਛੋਲਿਆਂ ਦਾ ਛੰਨਾ ਭਰਿਆ ਤੇ ਲੈ ਕੇ ਤੁਰ ਪਏ। ਹੁਣ ਬਾਬਾ ਸ੍ਰੀ ਚੰਦ ਜੀ ਮਹਾਰਾਜ ਨੇ ਖਿਆਲ ਕੀਤਾ ਵੀ ਇਹ ਅੱਜ ਮੰਗਣ ਆਇਆ ਹੈ, ਇੱਕ ਛੰਨੇ ਨਾਲ ਇਹਦਾ ਕੀ ਬਣੇਗਾ, ਕੱਲ ਨੂੰ ਫੇਰ ਆਏਗਾ। ਬਾਬਾ ਸ੍ਰੀ ਚੰਦ ਜੀ ਜਨਮ ਤੋਂ ਹੀ ਸਿੱਧ ਸੀਗੇ ਜੀ, ਜਨਮ ਤੋਂ ਹੀ ਰਿੱਧੀਆਂ ਸਿੱਧੀਆਂ ਦਾਸੀਆਂ ਸੀ ਉਹਨਾਂ ਦੀਆਂ। ਗੁਰੂ ਨਾਨਕ ਮਹਾਰਾਜ ਦੇ ਘਰ ਪੁੱਤਰ ਬਣ ਕੇ ਪ੍ਰਗਟ ਹੋਣਾ ਮਾੜੀ ਮੋਟੀ ਗੱਲ। ਬਾਬਾ ਸ੍ਰੀ ਚੰਦ ਸਾਹਿਬ ਜੀਆਂ ਨੇ ਉਸ ਛੰਨੇ ਵੱਲ ਦ੍ਰਿਸ਼ਟੀ ਕੀਤੀ, ਜਿੰਨੇ ਛੋਲੇ ਸੀ ਜੀ ਹੀਰੇ ਮੋਤੀ ਬਣਾ ਦਿੱਤੇ ਬਾਬਾ ਜੀ ਨੇ। ਉਹ ਭਿਖਾਰੀ ਨੂੰ ਛੰਨਾ ਪਾਉਣ ਲੱਗੇ ਤੇ ਉਹ ਡਰੇ, ਉਹ ਕਹਿੰਦਾ ਮੈਂ ਨਹੀਂ ਇਹ ਭੀਖ ਲੈਣੀ। ਬੇਬੇ ਨਾਨਕੀ ਨੇ ਸੁਣਿਆ, ਬੇਬੇ ਜੀ ਆ ਗਏ। ਬੇਬੇ ਜੀ ਕਹਿੰਦੇ, ਬੇਟਾ ਸ੍ਰੀ ਚੰਦ ਇਹ ਕੀ? ਆਖਿਆ ਬੇਬੇ ਇਹ ਅੱਜ ਮੰਗਣ ਆਇਆ ਹੈ, ਇੱਕ ਛੰਨੇ ਨਾਲ ਕਿੰਨਾ ਕੁ ਗੁਜ਼ਾਰਾ ਹੋ ਜਾਣਾ ਸੀ, ਕੱਲ ਨੂੰ ਫੇਰ ਕਿਸੇ ਹੋਰ ਬੂਹੇ ਤੇ ਜਾ ਕੇ ਮੰਗੇਗਾ। ਇਹ ਗੁਰੂ ਨਾਨਕ ਦੇ ਘਰ ਦਾ ਮੰਗਤਾ ਅੱਜ ਬਣਿਆ ਹੈ, ਇਹਨੂੰ ਮੈਂ ਇੰਨਾ ਰਜਾ ਕੇ ਤੋਰਨਾ ਚਾਹੁੰਦਾ ਸੀ ਤਾਂ ਕਿ ਸਾਰੀ ਜ਼ਿੰਦਗੀ ਕਦੇ ਹੋਰ ਕਿਸੇ ਦੇ ਦਰਵਾਜ਼ੇ ਅੱਗੇ ਮੰਗਤਾ ਨਾ ਬਣੇ। ਆਖੋ ਸਤਨਾਮ ਐਸ ਘਰ ਦਾ ਮੰਗਤਾ ਬਣਿਆ ਨਾ, ਕਦੇ ਕਿਸੇ ਹੋਰ ਘਰ ਦਾ ਇਹਨੂੰ ਮੰਗਤਾ ਨਾ ਬਣਨਾ ਪਵੇ, ਇੰਨਾ ਰਜਾ ਕੇ ਤੋਰਾਂ ਇਹਨੂੰ।
ਸ਼੍ਰੀ ਵਾਹਿਗੁਰੂ।
ਇਹ ਹੈ ਇਸ ਘਰ ਦੀ ਵਡਿਆਈ। ਸਾਚੇ ਸਾਹਿਬਾ ਕਿਆ ਨਾਹੀ ਘਰ।